ਆਜੋ ਇੱਕ ਜਿਵੇਂ ਚਲੋ ਆਪਾਂ ਨੌਕਰੀਆਂ ਤੇ, ਸਰਕਾਰੀ ਨੌਕਰੀਆਂ ਤੇ, ਟਰਾਲੀਆਂ ਤੇ ਗੱਲ ਕਰਦੇ, ਇੱਕ ਇੰਟਰਸਟਿੰਗ ਚੀਜ਼ ਦਿਖਾਉਂਦੇ ਆ।
ਜੀ ਜੀ, ਚਲੋ
ਦੇਖੋ, ਫਿਰ ਮੈਂ ਉਹੀ ਕਹਾਂਗਾ ਵੀ ਸਾਡੇ ਸਾਰੇ ਲੋਕਾਂ ਨੂੰ ਉਹੀ ਲੱਗਦਾ ਵੀ ਯਾਰ ਸਰਕਾਰੀ ਨੌਕਰੀ ਬਾ ਮਿਲ ਗਈ ਠੀਕ ਹੈ, ਨਹੀਂ ਤੇ ਨਹੀਂ, ਆਪਾਂ ਅਮਰੀਕਾ ਕੈਨੇਡਾ ਚੱਲ ਜਾਣਾ। ਫਿਰ ਮੈਂ ਇਹ ਵੀਡੀਓ ਰਾਹੀਂ ਫਿਰ ਆਪਣੇ ਖਾਸ ਕਰਕੇ ਪਿੰਡਾਂ ਵਾਲਿਆਂ ਨੂੰ ਇਹ ਬਹੁਤ ਮੈਸੇਜ ਦੇਣਾ ਚਾਹੁੰਦਾ ਵੀ ਕਿਸੇ ਦੇਸ਼ ਦੀ ਜਾਂ ਕਿਸੇ ਏਰੀਏ ਦੀ ਉਹ ਜਿਹੜੀ ਡਿਵੈਲਪਮੈਂਟ ਹੈ ਨਾ, ਉਹ ਠੀਕ ਹੈ ਸਰਕਾਰੀ ਨੌਕਰੀ ਸਾਰਿਆਂ ਨੂੰ ਮਿਲ ਮਿਲ ਹੀ ਨਹੀਂ ਸਕਦੀ ਹੈ ਨਾ, ਕਿੰਨੇ ਲੋਕਾਂ ਨੂੰ ਮਿਲਦੀ ਹੈ, ਉਹ ਇੱਕ ਪ੍ਰਾਈਵੇਟ ਸੈਕਟਰ ਤੋਂ ਹੁੰਦੀ ਹੈ, ਜਿਹਨੂੰ ਆਪਾਂ ਕੰਪਨੀ ਕਹਿ ਦਈਏ, ਹੌਲੀ ਹੌਲੀ ਕਾਰਪੋਰੇਟ ਬਣ ਜਾਂਦੇ ਆ।
ਜੀ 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 ਜੀ।
ਹੁਣ ਅਸੀਂ ਅਸੀਂ ਲੈ ਲਓ, ਚਾਹੇ ਜੱਗਾ ਬੌਸ ਲੈ ਲਓ ਜਾਂ ਹੋਰ ਵੀ ਪਿੰਡਾਂ ਦੇ ਵਿੱਚ ਖੁੱਲੀਆਂ ਹੋਈਆਂ ਹੈ ਨਾ।
ਜੀ।
ਸੋ ਇੱਕ ਇੰਡਸਟਰੀ ਨਾਲ ਏਰੀਏ ਦੀ ਕਿੱਦਾਂ ਗਰੋਥ ਹੁੰਦੀ ਹੈ? ਪਹਿਲੀ ਚੀਜ਼ ਉੱਥੇ ਡਾਇਰੈਕਟ ਇੰਪਲੋਇਮੈਂਟ ਮਿਲਦੀ ਹੈ, ਠੀਕ ਹੈ।
ਹਾਂ,
ਹੁਣ ਡਾਇਰੈਕਟ ਇੰਪਲੋਇਮੈਂਟ ਮਿਲ ਗਈ, ਫਿਰ ਉਸ ਪਿੰਡ ਦੇ ਵਿੱਚ ਲੋਕ ਰਹਿੰਦੇ ਆ, ਉਸ ਪਿੰਡ ਦੇ ਵਿੱਚ ਘਰ ਕਿਰਾਏ ਤੇ ਜਾਂਦੇ ਆ, ਉਸ ਪਿੰਡ ਦੀਆਂ ਦੁਕਾਨਾਂ ਤੋਂ ਲੋਕ ਸਮਾਨ ਲੈਂਦੇ ਆ, ਉਸ ਪਿੰਡ ਦੇ ਮੀਟ ਦੀਆਂ ਦੁਕਾਨਾਂ ਤੋਂ ਲੋਕ ਮੀਟ ਖਾਂਦੇ ਆ, ਜਾਂ ਹੋਰ ਪੈਗ ਸ਼ੈਗ ਲਾਉਣ ਵਾਲੇ ਪੈਗ ਵੀ ਲਾਉਂਦੇ, ਉਹਦਾ ਉਹਨੂੰ ਵੀ ਢਿੱਡ ਲੱਗਿਆ ਜਿਹੜਾ ਬੰਦਾ ਸ਼ਰਾਬ ਵੇਚਦਾ ਹੈ ਨਾ, ਠੀਕ ਹੈ।
ਬਿਲਕੁਲ ਬਿਲਕੁਲ ਬਿਲਕੁਲ
ਫਿਰ ਬੱਬਾ ਰੁਕ ਜਾ ਇੱਕ ਮਿੰਟ, ਸਬਜ਼ੀਆਂ ਮਿਲਦੀਆਂ, ਠੀਕ ਹੈ, ਇੰਪਲੋਇਮੈਂਟ ਹੈ।
ਜੀ ਜੀ,
ਫਿਰ ਉੱਥੇ ਕੋਈ ਪ੍ਰੋਡਕਟ ਬਣਦਾ, ਲੋਕਾਂ ਨੂੰ ਕਿਸੇ ਨੇ ਗੱਡੀ ਲਾਈ ਦੀ ਕਿਰਾਏ ਤੇ, ਕੋਈ ਛੱਡਣ ਆ ਰਿਹਾ, ਬੱਸਾਂ ਵਾਲਿਆਂ ਨੂੰ ਕਿਰਾਇਆ ਮਿਲਦਾ।
ਮਤਲਬ
ਪਰ ਜਿਹੜੀ ਮੈਂ ਚੀਜ਼ ਵਾਸਤੇ ਤੁਹਾਨੂੰ ਦਿਖਾ ਰਿਹਾ, ਸਾਡੇ ਹੁਣ ਪਿੰਡ ਦੇ ਵਿੱਚ ਫੈਕਟਰੀ ਆ, ਪਿੰਡ ਦਾ ਹੀ ਮੁੰਡਾ ਆ। ਸੋ ਇਹ ਥੋੜਾ ਜਿਹਾ ਬਾਏ ਬਰਥ ਜਿਹਨੂੰ ਆਪਾਂ ਕਹਿ ਦਿੰਦੇ ਅਬਨੋਰਮਲ ਕਹਿ ਦਿੰਦੇ ਹਨਾ, ਸੋ ਇਹਨੂੰ ਪਿੰਡ ਦਾ ਵੀ ਨਾ ਪਤਾ ਹੋਣਾ, ਠੀਕ ਹੈ।
ਜੀ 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 ਜੀ, ਠੀਕ ਹੈ ਜੀ।
ਗੋਪੀ ਤੇਰਾ ਪਿੰਡ ਕਿਹੜਾ? ਪਿੰਡ ਕਿਹੜਾ ਤੇਰਾ?
ਲੱਗ ਗਿਆ ਕੋਟਲੀ ਚਾਰ।
ਹਨਾ। ਇਹ ਤਿੰਨ ਸਾਲ ਤੋਂ ਸਾਡੇ ਕੰਮ ਕਰ ਰਿਹਾ, ਠੀਕ ਹੈ।
ਠੀਕ ਹੈ ਜੀ।
ਇਹ ਇਹਦੇ ਨਾਲ ਇੱਕ ਤਾਂ ਫਾਇਦਾ ਹੋ ਗਿਆ, ਬੋਲਣ ਲੱਗ ਪਿਆ। ਇਹ ਘਰੇ ਲੁਕਿਆ ਰਹਿੰਦਾ ਰਿਹਾ, ਠੀਕ ਹੈ, ਇਹਨੂੰ ਬਾਹਰ ਨਹੀਂ ਨਿਕਲਣਾ।
ਜੀ, ਅੱਛਾ ਜੀ।
ਅੱਜ ਵੀ ਇਹਨੂੰ ਮਹੀਨੇ 'ਚ ਇੱਕ ਦੋ ਵਾਰ ਇਦਾਂ ਦੀ ਪ੍ਰੋਬਲਮ ਆਂਦੀ, ਲੁਕ ਜਾਂਦਾ।
ਅੱਛਾ ਜੀ।
ਹੁਣ ਇਹਨੂੰ ਅਸੀਂ ਟ੍ਰੇਨਡ ਕਰ ਲਿਆ। ਇਹ ਕੀ ਕੀ ਕਰਦਾ ਕੰਮ ਤੂੰ ਗੋਪੀ?
ਹਾਂਜੀ, ਲੱਗ ਗਿਆ ਅੱਬਾ ਓਵਰ ਐਕਸਲ।
ਇਹ ਮਤਲਬ ਧੁਰਿਆਂ ਦੇ ਐਕਸਲ ਖੋਲਦਾ, ਹੱਬਾਂ ਖੋਲਦਾ, ਇਹ ਫਿੱਟ ਕਰਦਾ।
ਅੱਛਾ ਜੀ,
ਇਹਨੂੰ ਅਸੀਂ ਟ੍ਰੇਨਡ ਕੀਤਾ ਹੋਇਆ, ਠੀਕ ਹੈ।
ਠੀਕ ਹੈ,
ਔਰ ਇਹਨੂੰ ਅਸੀਂ ਨੌ ਤੋਂ ਦਸ ਹਜ਼ਾਰ ਰੁਪਏ ਮਹੀਨੇ ਦੀ ਤਨਖਾਹ ਦਿੰਦੇ ਹਾਂ, ਹਨਾ।
ਵੈਰੀ ਗੁੱਡ, ਕਿਆ
ਸੋ ਤੁਸੀਂ ਮਤਲਬ ਇਹ ਹਰ ਮਹੀਨੇ ਹਰ ਵਾਧੀ ਹੁਣ ਇਹਦੀ ਵੱਧ ਜਾਣੀ, ਤਰੱਕੀ ਹੋ ਜਾਣੀ ਇਸ ਇੱਕ ਅਪ੍ਰੈਲ ਤੋਂ।
ਠੀਕ ਹੈ ਜੀ।
ਇਹਦਾ ਘਰ ਇੱਥੋਂ ਸੌ ਮੀਟਰ ਤੇ ਆ।
ਇਹ ਇਹ ਹੁਣ ਉਮਰ ਕਿੰਨੀ ਹੋਊ ਇਹਦੀ?
ਸਵੇਰੇ ਉਮਰ ਇਹਦੀ ਹੋਣੀ ਆ ਚੌਂਤੀ ਪੈਂਤੀ ਸਾਲ, ਵਿਆਹੇ ਆ, ਕੁੜੀਆਂ ਦੋ, ਛੇ ਸੱਤ ਕਿੱਲੇ ਦਾ ਮਾਲਕ ਵੀ ਉਹਦਾ, ਹਨਾ।
ਅੱਛਾ ਜੀ, ਕਿਆ ਬਾਤ ਹੈ।
ਸੋ ਮੇਰਾ ਕਹਿਣ ਦਾ ਮਤਲਬ ਇਹ ਹੈ ਵੀ ਜਿਹੜੀ ਕੋਈ
ਪਰ ਇਹ ਕਿ ਘਰੋਂ ਬਾਹਰ ਤੁਸੀਂ ਕੱਢਿਆ।
ਘਰੋਂ ਬਾਹਰ ਕੱਢਿਆ ਆਪਾਂ, ਔਰ ਇਹ ਬੰਦਾ ਕਿਤੇ ਬਾਹਰ ਕੰਮ ਕਰਨ ਵੀ ਨਹੀਂ ਜਾ ਸਕਦਾ, ਇਹਨੂੰ ਰੋਡ ਕ੍ਰਾਸ ਔਖਾ ਕਰਨਾ ਆਉਂਦਾ, ਠੀਕ ਹੈ।
ਜੀ ਜੀ ਜੀ
ਪਰ ਇੱਥੇ ਰਹਿਣ ਦੇ ਨਾਲ ਇਹ ਚਲੋ ਸਿੱਖ ਗਿਆ, ਫੋਨ ਸ਼ੁਰੂ ਕਰਤਾ, ਇਹਨ ਫੋਨ ਲਾਉਂਦਾ ਹੈ, ਟਰੈਕਟਰ ਚਲਾਉਣਾ ਸਿੱਖ ਗਿਆ, ਠੀਕ ਹੈ, ਸਾਈਕਲ ਰੇੜ ਲੈਂਦਾ।
ਜੀ
ਕੰਮ ਜਿੰਨਾ ਵੀ ਅਸੀਂ ਤਨਖਾਹ ਦਿੰਨੇ ਉਹ ਤੋਂ ਜ਼ਿਆਦਾ ਹੀ ਕੰਮ ਕਰਦਾ, ਮੈਂ ਇਸ ਕੈਮਰੇ 'ਚ ਵੀ ਕਹਿ ਰਿਹਾ, ਹਨਾ। ਸੋ ਮੇਰਾ ਕਹਿਣ ਦਾ ਮਤਲਬ ਇਹ ਹੈ ਵੀ ਸਾਡੇ ਇੱਕ ਲੋਕਲ ਇਹਦੇ ਏਰੀਆ 'ਚ ਪ੍ਰੋਬਲਮ ਹੁੰਦੀ, ਤੇ ਤਾਂ ਸ਼ਹਿਰਾਂ 'ਚ ਚਲੇ ਜਾਓਗੇ ਨਾ, ਕੋਠੀਆਂ ਦੇ ਬਾਹਰ ਕੋਈ ਗੱਡੀ ਖੜੀ ਕਰ ਦਊਗਾ, ਕਿਉਂਕਿ ਸ਼ਹਿਰਾਂ 'ਚ ਭੀੜੀਆਂ ਗਲੀਆਂ ਹੁੰਦੀਆਂ, ਉਹ ਵੀਹ ਮਿੰਟ ਖੜੀ ਵੀ ਹੈ ਨਾ, ਕੋਈ ਜ਼ਿਆਦਾ ਹੱਲਾ ਨਹੀਂ ਕਰਦੇ।
ਜੀ ਜੀ,
ਤੁਸੀਂ ਲੁਧਿਆਣੇ ਚਲੋ, ਲੋਕਾਂ ਦੀ ਉੱਪਰ ਇੰਡਸਟਰੀ ਹੈ, ਥੱਲੇ ਇੰਡਸਟਰੀ, ਉੱਪਰ ਘਰ ਹੈ।
ਹਾਂ ਬਿਲਕੁਲ,
ਜੇ ਕੋਈ ਚਲਾ ਵੀ ਜਾਂਦਾ, ਲੋਕ ਪੋਲਾਈਟਲੀ ਯਾਰ ਤੇਰੀ ਗੱਡੀ ਕਰਦੇ। ਪਿੰਡਾਂ 'ਚ ਇੱਕ ਬਹੁਤ ਵੱਡੀ ਪ੍ਰੋਬਲਮ ਹੈ, ਮਤਲਬ ਮੈਂ ਨਹੀਂ ਕਹਿੰਦਾ ਸਾਡੇ, ਸਾਰੇ ਪਿੰਡਾਂ 'ਚ ਹੈ।
ਸਾਰੇ।
ਜੀ।
ਜੇ ਕੋਈ ਕੰਮ ਕਰਦਾ ਹੈ, ਯਾਰ ਇਹ ਤਾਂ ਪੰਗਾ ਹੋ ਗਿਆ, ਫਲਾਨਾ ਹੋ ਗਿਆ, ਢਿੰਗੜਾ ਹੋ ਗਿਆ, ਹੈ ਨਾ।
ਹਾਂ,
ਹੁਣ ਇਸ ਪਿੰਡ ਦੇ ਵਿੱਚ ਸਾਡੇ ਆ ਭਾਜੀ ਪਿੰਡ ਦੇ ਆ, ਠੀਕ ਹੈ, ਔਰ ਆਲੇ ਦੁਆਲੇ ਕਈ ਪਿੰਡਾਂ ਦੇ ਸਾਡੇ ਕੰਮ ਕਰਦੇ।
ਠੀਕ ਹੈ ਜੀ।
ਚਲੋ ਸਹਾਰਨਪੁਰ ਦੀ ਵੀ ਲੇਬਰ ਹੈ, ਪਰ ਅਸੀਂ ਕਹਿੰਦੇ ਆਪਣੇ ਏਰੀਏ ਨੂੰ ਵੀ ਦੇਣੀ ਹੈ, ਹਨਾ।
ਜੀ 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 ਜੀ
ਕੋਈ ਰੋਟੀ ਬਣਾ ਰਿਹਾ, ਕੋਈ ਝਾੜੂ ਮਾਰ ਰਿਹਾ, ਕੋਈ ਬਿਲਡਿੰਗ ਕਰਦੇ ਆ। ਸੋ ਇਹਦੀ ਫੈਸਿਲਿਟੀ ਦਾ ਕਿੰਨਾ ਫਾਇਦਾ ਹੈ?
ਬਿਲਕੁਲ।
ਵਧੀਆ ਸੈਲਰੀ ਮਿਲਦੀ ਹੈ, ਟਾਈਮ ਤੇ ਸੈਲਰੀ ਮਿਲਦੀ ਹੈ, ਕਿਤੇ ਸਾਈਕਲ ਤੇ ਮੋਟਰਸਾਈਕਲ ਤੇ ਜਾਣਾ ਨਹੀਂ ਹੈ, ਠੀਕ ਹੈ, ਸਵੇਰੇ ਆ ਜਾਣਾ, ਸ਼ਾਮ ਨੂੰ ਚੱਲ ਜਾਣਾ, ਘਰ ਦੇ ਵਿੱਚ ਹੈ ਨਾ।
ਹਾਂ
ਸੋ ਮੇਰਾ ਮੇਰਾ ਮਤਲਬ ਇਸ ਵੀਡੀਓ ਰਾਹੀਂ ਮੈਸੇਜ ਇਹ ਹੈ ਵੀ ਕਿਸੇ ਵੀ ਜਿਹੜੀ ਏਰੀਏ ਦੀ ਤਰੱਕੀ ਹੈ ਉਹ ਇੰਡਸਟਰੀ ਨਾਲ ਹੁੰਦੀ ਹੈ।
ਜੀ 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 ਹਾਂ ਬਿਲਕੁਲ।
ਤੁਸੀਂ ਲੁਧਿਆਣੇ ਜਾ ਕੇ ਦੇਖੋ, ਛੋਟੀਆਂ ਛੋਟੀਆਂ ਦੁਕਾਨਾਂ ਜਿਹੜੇ ਕਰੋੜਾਂ ਦਾ ਬਿਜ਼ਨਸ ਕਰਦੇ ਆ, ਉੱਥੇ ਇੰਪਲੋਇਮੈਂਟ ਆ।
ਜੀ ਜੀ ਬਿਲਕੁਲ।
ਉੱਥੇ ਕੋਈ ਲੇਡੀ ਚਾਹੇ ਮੈਂ ਕਿਸੇ ਦੀ ਅਕਾਊਂਟ ਦਾ ਕੰਮ ਕਰਨਾ, ਪੰਦਰਾਂ ਹਜ਼ਾਰ, ਦਸ ਹਜ਼ਾਰ, ਬਾਰਾਂ ਹਜ਼ਾਰ। ਮੈਂ ਬਾਰ-ਬਾਰ ਬਾਰ-ਬਾਰ ਪਿੰਡ ਕਹਿ ਰਿਹਾ, ਹੁਣ ਵੀਡੀਓ ਦੇਖ ਕੇ ਕਿਤੇ ਇਹ ਨਾ ਲੱਗੇ ਲੋਕਾਂ ਨੂੰ ਵੀ ਖਰੇ ਜੈਲਦਾਰ ਨੂੰ ਪਿੰਡ ਤਾਂ ਪਿੰਡ ਦੇ ਲੋਕ ਤਾਂ ਹੀ ਕਰਦੇ ਆ। ਸੋ ਇਦਾਂ ਨਹੀਂ ਮੈਂ ਕਹਿ ਰਿਹਾ, ਪ੍ਰੋਬਲਮ ਹੁੰਦੀ ਹੈ।
ਨਹੀਂ, ਉਹਦਾ ਮੈਂ ਇਹ ਇਹ ਚੀਜ਼, ਚਲੋ ਮੈਂ ਵੀ ਇੱਕ ਚੀਜ਼ ਮਹਿਸੂਸ ਕਰਦਾ ਆ ਤੇ ਭਾਵੇਂ ਸਾਡਾ ਵੀਰ ਜੱਗਾ ਬੌਸ ਆ ਤੇ ਭਾਵੇਂ zaildarinnovations ਆ, ਇਹ ਜੰਗਲ 'ਚ ਮੰਗਲ ਲਾਉਣ ਵਾਲੀ ਗੱਲ ਆ।
ਹੂੰ ਹਾਂਜੀ
ਤੇ ਜਿੱਥੇ ਮਤਲਬ ਆਪਾਂ ਸੋਚ ਨੇ, ਆਪਾਂ ਇਹੀ ਸੋਚਦੇ ਆ ਵੀ ਯਾਰ ਸਭ ਵੱਡਾ ਸ਼ਹਿਰ ਹੋਵੇ, ਮਤਲਬ ਇੱਕ ਵੱਡੀ ਮਾਰਕੀਟ ਹੋਵੇ ਤੇ ਉੱਥੇ ਲੋਕ ਪੰਜ ਸੱਤ ਦੁਕਾਨਾਂ ਵੀ ਉਹਦੀਆਂ ਹੋਣ ਤੇ ਫੇਰ ਹੀ ਸਾਡਾ ਬਿਜ਼ਨਸ ਚੱਲ ਸਕਦਾ।
ਹੂੰ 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 ਹੂੰ
ਪਰ zaildarinnovations ਭਾ ਮਲਕੀਤ ਸਿੰਘ ਹੁਣਾਂ ਤੇ ਜੱਗੇ ਟਰੈਕਟਰ ਬੌਸ ਨੇ ਇਹ ਸਾਬਤ ਕਰਤਾ ਹੈ ਕਿ ਭਾਈ ਤੁਹਾਡੇ 'ਚ ਕਲਾ ਹੋਣੀ ਚਾਹੀਦੀ ਆ, ਜਿੱਥੇ ਮਰਜ਼ੀ ਬਹਿ ਜਾਓ, ਕੰਮ ਚੱਲੂਗਾ ਤੇ ਨਾਲ ਪੰਜ ਸੱਤ ਭਰਾਵਾਂ ਨੂੰ ਵੀ ਕੰਮ ਦਓਗੇ।
ਜਿੱਥੇ ਮਰਜ਼ੀ ਬਹਿ ਜਾਓ।
ਇਹ ਹੁਣ ਤੁਹਾਡੇ ਸਿਰ ਤੇ ਘੱਟੋ ਘੱਟ ਜ਼ਿਆਦਾ ਨਹੀਂ ਤੇ ਇੱਥੇ ਡੇਢ ਦੋ ਸੌ ਪਰਿਵਾਰ ਜਿਹੜਾ ਪਲਦਾ
ਦੇਖੋ, ਇਨਡਾਇਰੈਕਟ ਸੌ ਸਵਾ ਸੌ ਹੈ, ਫਿਰ ਪਿੱਛੇ ਕੋਈ ਖਰਾਦ ਦਾ ਕੰਮ ਕਰਦੇ ਆ, ਪਿੰਡ 'ਚ ਪੰਜ ਸੱਤ ਗੱਡੀਆਂ ਵਾਲੇ ਆ।
ਜੀ।
ਆ ਭਾਈ ਸਾਹਿਬ ਪਠਾਨਕੋਟ ਤੋਂ ਆਉਂਦੇ ਆਟੋ ਲੈ ਕੇ, ਇਹ ਵੀ ਸਮਾਨ ਲੈ ਕੇ ਆਉਂਦੇ, ਇਹਨਾਂ ਨੂੰ ਬਿਜ਼ਨਸ ਮਿਲਦਾ।
ਕਿਆ ਬਾਤ।
ਸੋ ਦੇਖੋ, ਬਾਹਰ ਦਾ ਪੈਸਾ ਹੀ ਮੁਕੇਰੀਆਂ 'ਚ ਲੈ ਕੇ ਆ ਰਿਹਾ, ਪਿੰਡ 'ਚ ਲੈ ਕੇ ਆ ਰਿਹਾ, ਹੈ ਨਾ।
ਹਾਂ ਬਿਲਕੁਲ।
ਸੋ ਇਹੀ ਤਾਂ ਹੁਣ ਦੇਖੋ ਕਿਸ ਮਤਲਬ ਤਰੱਕੀ ਤਾਂ ਤਾਂ ਹੀ ਹੋਣੀ ਹੈ ਨਾ ਵੀ ਜੇ ਕਿਤੇ ਬਾਹਰ ਦਾ ਪੈਸਾ ਇੱਥੇ ਆਊਗਾ। ਜੇ ਅਸੀਂ ਆਪਣਾ ਪੈਸਾ ਉਹ ਉੱਥੇ ਹੀ ਲਾਈਏ, ਉਹ ਫਾਇਦਾ ਨਹੀਂ ਨਾ, ਬਾਹਰ ਦਾ ਪੈਸਾ ਹੀ ਇੱਥੇ ਲਿਆ ਰਿਹਾ ਪਿੰਡ ਦੇ ਵਿੱਚ।
ਭਾਜੀ ਬਾਹਰ ਫੋਰਨ ਵਿੱਚ ਕਿਹੜੇ ਕਿਹੜੇ ਕੰਟਰੀ 'ਚ ਜਾਂਦੀ ਆਪਣੇ?
ਦੇਖੋ, ਫੋਰਨ ਦੇ ਵਿੱਚ ਅਸੀਂ ਬਹੁਤ ਇੰਟਰਸਟ ਨਹੀਂ ਰੱਖਦੇ ਵਿੱਚ। ਉਹਦਾ ਰੀਜ਼ਨ ਕੀ ਹੈ? ਕੁਝ ਯੂ ਐਸ ਵਗੈਰਾ ਹੀ ਬ੍ਰੇਕਾਂ ਬ੍ਰੇਕਾਂ ਵਾਲੀਆਂ ਟਰਾਲੀਆਂ ਭੇਜੀਆਂ, ਉਹ 'ਚ ਨਾ ਲਾਇਬਿਲਟੀ ਬਹੁਤ ਇਸ਼ੂ ਆ, ਠੀਕ ਹੈ, ਕਿਉਂਕਿ ਦੇਖੋ ਇਹ ਇਹ ਬਹੁਤ ਵੱਡੀ ਕੰਪਨੀ ਨਹੀਂ, ਕਾਈਂਡ ਆਫ ਸਟਾਰਟਅਪ ਹੈ, ਠੀਕ ਹੈ।
ਓਕੇ। ਜੀ ਜੀ ਜੀ
ਚਲੋ ਤਿੰਨ ਚਾਰ ਸਾਲ ਚ ਬਾਬੇ ਦੀ ਮਿਹਰ ਨਾਲ ਵੱਡੀ ਹੁੰਦੀ ਜਾ ਰਹੀ ਹੈ। ਸੋ ਦੇਖੋ, ਮੈਂ ਮੇਰੇ ਤੋਂ ਬਾਹਰ ਦੇ ਈਵਨ ਆਰਡਰਾਂ ਦੇ ਅਵੋਇਡ ਕਰਦੇ ਆ। ਦੇਖੋ, ਲੋਕ ਬਹੁਤ ਸਾਰੇ ਕਹਿੰਦੇ ਜੀ ਮੈਂ ਅਮਰੀਕਾ ਭੇਜਦਾ ਟਰਾਲੀਆਂ, ਕੋਈ ਬਹੁਤ ਵੱਡੀ ਗੱਲ ਨਹੀਂ ਹੁੰਦੀ। ਜੇ ਮੇਰਾ ਇੰਡੀਆ ਦੇ ਵਿੱਚ ਵਿਕਦਾ, ਵਧੀਆ ਵਿਕਦਾ, ਕਿਉਂਕਿ ਤੁਹਾਡੀ ਲਾਇਬਿਲਟੀ ਬਹੁਤ ਵੱਧ ਜਾਂਦੀ ਹੈ।
ਬਿਲਕੁਲ।
ਸੋ ਤੁਸੀਂ ਇੱਕ ਟਰਾਲੀ ਅਮਰੀਕਾ ਭੇਜਤੀ, ਕੈਨੇਡਾ ਭੇਜਤੀ, ਮੈਂ ਕਹਿੰਦਾ ਨੇਪਾਲ ਹੀ ਭੇਜਤੀ, ਠੀਕ ਹੈ, ਉਹਦੇ 'ਚ ਕੋਈ ਫੇਲੀਅਰ ਆ ਗਿਆ, ਜਾਂ ਤਾਂ ਹੋਵੇ ਨਾ ਵੀ ਤੁਹਾਡੀ ਬਹੁਤ ਵੱਡੀ ਕੰਪਨੀ ਹੈ, ਨੰਬਰ ਹੋਣ, ਵੋਲੀਅਮ ਹੋਵੇ ਕੋਈ, ਤੁਸੀਂ ਪੰਜ ਸੱਤ ਸੌ ਹਜ਼ਾਰ ਲੋਟ ਭੇਜਣਾ, ਤੁਸੀਂ ਉੱਥੋਂ ਦੋ ਚਾਰ ਕਰੋੜ ਕਰਾਇਆ, ਕੋਈ ਫੇਲੀਅਰ ਆਏਗਾ।
ਜੀ ਜੀ ਹਾਂ,
ਹੁਣ ਆਪਾਂ ਦੋ ਟਰਾਲੀਆਂ ਭੇਜ ਦਿੱਤੀਆਂ, ਫਿਰ ਉਹਦੇ ਤੇ ਉਹਦੇ 'ਚ ਕੋਈ ਫੇਲੀਅਰ ਆ ਗਿਆ, ਕੁਛ ਆ ਗਿਆ, ਫਿਰ ਤੁਹਾਡੀ ਇਮੇਜ ਖਰਾਬ ਹੋ ਜਾਂਦੀ, ਨੁਕਸਾਨ ਜ਼ਿਆਦਾ।
ਮਤਲਬ ਉਹਦੇ ਉਹਦੇ 'ਚ ਨੁਕਸਾਨ ਜ਼ਿਆਦਾ,
ਹਾਂ, ਮੈਂ ਇਹ ਨਹੀਂ ਕਹਿੰਦੇ, ਜਦੋਂ ਸਾਡੀ ਕੰਪਨੀ ਵੱਡੀ ਹੋਏਗੀ ਕੋਸ਼ਿਸ਼ ਕਰਾਂਗੇ। ਉਹਦੇ ਤੇ ਤੁਹਾਡੇ ਟੈਕਸਸ ਦਾ ਇਸ਼ੂਜ਼ ਹੈ, ਬਿਲਿੰਗ ਦਾ ਇਸ਼ੂ ਹੈ, ਬਹੁਤ ਸਾਰੇ ਪੰਗੇ ਹੈ, ਹਨਾ।
ਬਹੁਤ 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 ਕੁਝ ਹੋ ਜਾਂਦਾ।
ਸੋ ਨੰਬਰ ਜ਼ਿਆਦਾ ਹੋਣ then ਆਪਾਂ ਕਰ ਸਕਦੇ। ਸੋ ਮੈਂ ਤਾਂ ਪ੍ਰੈਫਰੈਂਸ ਇੰਡੀਆ ਨੂੰ ਦਿੰਨਾ। ਇੰਡੀਆ 'ਚ ਵੀ ਪਹਿਲੇ ਜਿਹੜੀਆਂ ਸਾਡੀਆਂ ਨੇਬਰ ਸਟੇਟ ਹੈ।
ਮੈਨੂੰ ਮੈਨੂੰ ਤਾਂ ਲੱਗਦਾ ਵੀ ਤੁਹਾਡੀ ਇੰਡੀਆ 'ਚ ਤੁਹਾਡੀ ਡਿਮਾਂਡ ਨਹੀਂ ਪੂਰੀ ਹੋਣ ਦੀ।
ਨਹੀਂ ਪੂਰੀ ਹੁੰਦੀ ਨਾ, ਨਹੀਂ ਹੁੰਦੀ ਨਾ, ਤੇ ਨਹੀਂ ਜਿੰਨੀ ਡਿਮਾਂਡ ਵੱਧਦੀ ਅਸੀਂ ਪ੍ਰੋਡਕਸ਼ਨ ਵਧਾਉਂਦੇ। ਜਿੰਨੀ ਪਿਛਲੇ ਸਾਲ ਬਣਾਈ, ਅਸੀਂ ਇਸ ਵਾਰ ਉਹ ਤੋਂ ਡਬਲ ਬਣਾ ਰਹੇ ਹਾਂ।
ਡਬਲ ਬਣਾ ਰਹੇ, ਪੂਰੇ ਜ਼ੋਰ ਸ਼ੋਰ ਨਾਲ ਲੱਗੇ ਹੋਏ, ਨਹੀਂ ਤਾਂ ਅਪ੍ਰੈਲ ਮਹੀਨੇ ਤੁਹਾਨੂੰ ਲੱਗਦਾ ਖਾਲੀ ਉਦਾਂ ਹੀ ਭਰਿਆ ਹੋਇਆ, ਲੋਹੇ ਦੀਆਂ ਗੱਡੀਆਂ ਆਈ ਜਾਂਦੀਆਂ, ਹਨਾ।
ਠੀਕ ਹੈ, ਠੀਕ ਹੈ।
ਸੋ ਮੈਂ ਮਤਲਬ ਬਹੁਤ ਸਾਰੇ ਲੋਕਾਂ ਨੂੰ ਲੱਗਦਾ ਵੀ ਜੇ ਕਹਿ ਦਈਏ ਅਮਰੀਕਾ ਟਰੋਲੀ ਵੇਚਦੇ ਆ, ਫਲਾਨਾ ਹੋ ਗਿਆ, ਨਹੀਂ, ਗਲਤ ਗੱਲ ਹੈ। ਸੋ ਮੈਂ ਇਹ ਵੀ ਤੁਹਾਨੂੰ ਇੱਕ ਟਰੈਕਟਰਾਂ ਦੇ ਨਾਲ ਵੀ ਐਗਜ਼ਾਮਪਲ ਦੇਣਾ। ਕਈ ਵਾਰ ਆਪਾਂ ਕੋਈ ਚੀਜ਼ ਲੈਣ ਜਾਂਦੇ ਆ ਨਾ, ਉਹ ਟਰੈਕਟਰ ਹੁੰਦਾ ਵੀਹ ਸਾਲ ਪੁਰਾਣਾ, ਉਹ ਬੰਦਾ ਜਾ ਕੇ ਕਹਿੰਦਾ ਯਾਰ ਇੰਜਣ ਨਾਲ ਦਾ, ਠੀਕ ਹੈ, ਤੇ ਇੱਕ ਟਰੈਕਟਰ ਹੁੰਦਾ ਉਹ ਕਹਿੰਦਾ ਨਹੀਂ ਮੈਂ ਹੁਣੇ ਇੰਜਣ ਕਰਾਇਆ।
ਜੀ ਜੀ। ਹਾਂ
ਪਰ ਸਾਡੇ ਕਈ ਵਾਰ ਕਿਸਾਨ ਕਹਿੰਦਾ ਨਹੀਂ ਯਾਰ ਉਹਦਾ ਨਾਲ ਦੇ ਇੰਜਣ ਆਪਾਂ ਉਹ ਲੈਣਾ, ਨਹੀਂ ਯਾਰ ਜਿਹੜਾ ਵੀਹ ਸਾਲ ਚੱਲਿਆ ਉਹ ਘਸ ਗਿਆ ਹੋਣਾ, ਜੇ ਜਿਹਨੇ ਕਰਾਤਾ ਸਗੋਂ ਵਧੀਆ ਹੈ ਨਾ, ਠੀਕ ਆ।
ਹਾਂ, ਉਹ ਬਿਲਕੁਲ ਉਹਦੇ ਉਹਦੇ ਨਵੀਂ ਚੀਜ਼ ਪੈ ਗਈ।
ਮੈਂ ਇਹਨੂੰ ਉਹਦੇ 'ਚ ਨਵੀਂ ਚੀਜ਼ ਪੈ ਗਈ। ਹੁਣ ਮੈਂ ਜੇ ਕਹਦਾ ਜੀ ਅਮਰੀਕਾ ਕੈਨੇਡਾ ਮੈਂ ਚਾਰ ਟਰਾਲੀਆਂ ਭੇਜ ਕੇ ਮੇਰੀ ਖਰੇ ਇਮੇਜ ਹੋ ਜਾਣੀ ਹੈ, ਨਹੀਂ। ਸੋ ਰਿਐਲਿਟੀ ਬਈ ਇੰਡੀਆ ਹੀ ਹੈ।
ਪਰ ਇੱਕ ਇੱਕ ਚਲੋ ਹੁਣ ਇਸ ਵੀਡੀਓ ਦੇ ਵਿੱਚ ਆਪਾਂ ਇਹ ਵੀ ਕਹਿ ਸਕਦੇ ਹਾਂ ਵੀ ਚਲੋ ਹੁਣ ਮੇਰਾ ਵੀ ਭਤੀਜੇ ਆ, ਚਲੋ ਮੇਰੇ ਵੀ ਬੱਚੇ ਆ, ਵੀ ਆਪਾਂ ਇਹ ਕਹੀਏ ਕਿ ਪੰਜਾਬ ਦੇ ਵਿੱਚ ਬਹੁਤ ਕੁਝ ਹੋ ਸਕਦਾ ਆ ਜੇ ਮਾਂ ਪਿਓ ਆਪਣੇ ਬੱਚਿਆਂ ਨੂੰ ਚੰਗੀ ਸੇਧ ਦੇਣ ਤੇ ਬੱਚੇ ਵੀ ਜਿਹੜੇ ਆ ਉਹ ਬਾਹਰ ਵੱਲ ਘੱਟ ਕਰੇਜ ਕਰਨ।
ਨਹੀਂ ਦੇਖੋ ਦੋ ਚੀਜ਼ਾਂ, ਪ੍ਰੋਬਲਮ ਕਿੱਥੇ ਹੈਗੀ ਹੈ, ਐਜੂਕੇਸ਼ਨ ਸਿਸਟਮ 'ਚ ਫਰਕ ਹੈ।
ਜੀ ਜੀ
ਜਦੋਂ ਬੱਚੇ ਦੀ ਟੀਨੇਜ ਹੁੰਦੀ ਹੈ ਨਾ ਪੰਦਰਾਂ ਸੋਲਾਂ ਅਠਾਰਾਂ, ਉਹਨੂੰ ਵਿਚਾਰੇ ਨੂੰ ਪਤਾ ਹੀ ਕੁਝ ਨਹੀਂ ਹੁੰਦਾ ਨਾ।
ਜੀ ਜੀ, ਉੱਥੇ ਮਾਂ ਪਿਓ ਦੀ ਜ਼ਿੰਮੇਵਾਰੀ ਬਣਦੀ।
ਉਹ ਉਹ ਉੱਥੇ ਮਾਂ ਪਿਓ ਦੀ ਜ਼ਿੰਮੇਵਾਰੀ, ਜਾਂ ਕਈ ਬਹੁਤ ਸਾਰੇ ਸ਼ਹਿਰਾਂ ਦੇ ਵਿੱਚ ਕੀ ਹੁੰਦਾ ਨਾ, ਸ਼ਹਿਰਾਂ ਦੇ ਬੱਚੇ ਸਾਡੇ ਪਿੰਡਾਂ ਨਾਲੋਂ ਜ਼ਿਆਦਾ ਐਡਵਾਂਸ ਹੈ।
ਹਾਂ
ਕਿਉਂ? ਕਿਉਂਕਿ ਉਹ ਜਿੱਦਾਂ ਹੀ ਛੁੱਟੀਆਂ ਆਉਂਦੀਆਂ ਕੋਈ ਇੰਗਲਿਸ਼ ਸਿੱਖਣ ਚੱਲ ਜਾਂਦਾ, ਕੋਈ ਕੰਪਿਊਟਰ ਸਿੱਖਣ ਚੱਲ ਜਾਂਦਾ। ਵੱਡੀਆਂ ਵੱਡੀਆਂ ਕੰਪਨੀਆਂ ਦੇਖੋ, ਜਿੰਨੇ ਸੀਈਓ ਜਿੰਨੇ ਸਾਰੇ ਸ਼ਹਿਰੀ ਹੈ, ਬਾਣੀਆਂ ਦੇ ਮੁੰਡੇ, ਜੱਟਾਂ ਵਾਲੇ ਵੀ ਘੱਟ ਆ ਤੇ ਪਿੰਡਾਂ ਵਾਲੇ ਵੀ ਘੱਟ ਆ।
ਬਿਲਕੁਲ। ਜੀ ਜੀ ਬਿਲਕੁਲ।
ਉੱਥੇ ਨਾ ਉੱਥੇ ਉਹ ਉਹ ਫਿਊਚਰ ਦੇ ਉੱਤੇ ਬਹੁਤ ਸਾਰੀਆਂ ਚੀਜ਼ਾਂ ਦੱਸਦੇ, ਕੋਚ ਆ ਗਿਆ, ਕੋਈ ਹਾਕੀ ਖਿਡਾਈ ਜਾਂਦਾ, ਆਪਸ਼ਨ ਹੈ।
ਹਾਂ
ਪਿੰਡਾਂ 'ਚ ਇਹ ਚੀਜ਼ਾਂ ਘੱਟ ਹੈ, ਜੇ ਹੈ ਵੀ ਤਾਂ ਆਪਾਂ ਕਰਨਾ ਨਹੀਂ ਚਾਹੁੰਦੇ।
ਜੀ ਜੀ।
ਸੋ ਬੱਚੇ ਦਾ ਇੰਟਰਸਟ ਕਿੱਥੇ ਹੈ ਪਤਾ ਹੀ ਨਹੀਂ ਨਾ ਚੀਜ਼ਾਂ ਦਾ।
ਹਾਂ, ਆਪਾਂ ਉਹ ਉਹ ਨਹੀਂ ਮਿਲਦੇ।
ਸੋ ਸਾਨੂੰ ਲੱਕੀਲੀ ਕਿਸੇ ਨੇ ਪਤਾ। ਹੁਣ ਮੈਂ ਜਦੋਂ ਦਸਵੀਂ 'ਚ ਪੜ੍ਹਦਾ ਸੀ ਹਨਾ, ਮੈਨੂੰ ਕੁਝ ਨਹੀਂ ਪਤਾ ਸੀ ਡਿਪਲੋਮਾ ਹੁੰਦਾ ਕੀ ਹੈ।
ਹੂੰ ਹੂੰ। ਜੀ ਜੀ ਜੀ।
ਦੋ ਹਜ਼ਾਰ ਇੱਕ ਚ ਮੈਂ ਕੀਤਾ ਸ਼ੁਰੂ, ਮਤਲਬ ਇੱਕ ਦਾ ਪਾਸ ਆਊਟ, ਦਸਵੀਂ ਪਾਸ ਆਊਟ ਹੈ, ਚਾਰ ਚ ਮੇਰਾ ਕੰਪਲੀਟ ਹੋਇਆ। ਔਰ ਮੇਰੇ ਤਾਏ ਦਾ ਇੱਕ ਬੇਟਾ ਆ, ਭੋਲੂ ਭਾਈ ਕਹਿੰਦੇ ਆ ਸਰੂਪ ਹੈ ਨਾ, ਉਹ I T company 'ਚ ਕਾਫੀ ਸੀਨੀਅਰ ਲੈਵਲ ਤੇ ਹੈ ਨਾ।
ਠੀਕ ਹੈ।
ਹੁਣ ਉਹਨੂੰ ਇਹ ਪਤਾ, ਉਹ ਵੀ ਟਰੈਕਟਰ ਬਹੁਤ ਚਲਾਉਂਦਾ ਰਿਹਾ, ਮੈਂ ਵੀ ਟਰੈਕਟਰ ਬਹੁਤ ਚਲਾਉਂਦਾ, ਉਹਨੂੰ ਪਤਾ ਸੀ ਇਹ ਬੰਦੇ ਦਾ ਨਾ ਟਰੈਕਟਰ 'ਚ ਜ਼ਿਆਦਾ ਇੰਟਰਸਟ ਹੈ। ਹੁਣ ਮੇਰੇ ਮਾਂ ਪਿਓ ਜ਼ਿਮੀਦਾਰ, ਮਤਲਬ ਮੈਂ ਕਹਿੰਦਾ ਜ਼ਿਮੀਦਾਰ ਤੋਂ ਇਲਾਵਾ ਟੀਚਰ ਵੀ ਹੁੰਦੇ, ਉਹਨਾਂ ਨੂੰ ਪਤਾ ਹੀ ਨਹੀਂ ਹੋਣਾ ਹੈਗਾ।
ਜੀ ਜੀ ਜੀ
ਉਹਨਾਂ ਕਹਿੰਦਾ ਯਾਰ ਤੂੰ ਡਿਪਲੋਮਾ ਕਰ। ਮੇਰਾ ਫਾਰਮ ਵੀ ਉਹਨਾਂ ਨੇ ਆਪ ਲਿਆਂਦਾ ਪ੍ਰੋਸਪੈਕਟ, ਮੇਰਾ ਫਾਰਮ ਵੀ ਭਰਿਆ, ਮੇਰਾ ਪੇਪਰ ਦਵਾਉਣ ਵੀ ਉਹੀ ਗਏ ਹਨਾ, ਮੇਰੀ ਕਾਉਂਸਲਿੰਗ ਤੇ ਵੀ ਉਹੀ ਗਏ, ਮੈਨੂੰ ਦਵਾਇਆ ਵੀ ਮਕੈਨੀਕਲ।
ਜੀ। ਹੂੰ ਹੂੰ।
ਨਹੀਂ ਤਾਂ ਉਸ ਟਾਈਮ, ਅੱਜ ਤੇ ਸੋਸ਼ਲ ਮੀਡੀਆ ਦਾ ਜ਼ਮਾਨਾ, ਬੱਚਿਆਂ ਨੂੰ ਪਤਾ ਲੱਗਣਾ, ਸਾਡੇ ਟਾਈਮ ਤੇ ਤਾਂ ਕੁਝ ਸੀ ਨਹੀਂ ਨਾ, ਸਾਨੂੰ ਪਤਾ ਹੀ ਨਹੀਂ। ਉਹ ਜੇ ਉਹ ਬੰਦਾ ਮੈਨੂੰ ਡਿਪਲੋਮਾ ਨਾ ਕਰਾਂਦਾ ਤੇ ਮੈਂ ਵੀ ਇੱਥੇ ਬੀਐਸਸੀ ਕਰਕੇ ਵਿਹਲੇ ਧੱਕੇ ਖਾਣੇ ਸੀਗੇ।
ਮਤਲਬ ਉੱਥੇ ਇੱਥੇ ਇੱਥੇ ਫਿਰ ਜੇ ਬੱਚੇ ਸਾਡੇ ਨਹੀਂ ਕੋਈ ਕਰ ਪਾਉਂਦੇ ਤੇ ਉਹਦੇ 'ਚ ਮੈਂ ਕਹਾਂਗਾ ਕਿ ਪਲੱਸ ਟੂ ਤੱਕ ਜਾਂ ਦਸਵੀਂ ਤੱਕ ਉਹ ਮਾਂ ਪਿਓ ਦੀ ਜ਼ਿੰਮੇਵਾਰੀ ਹੈ ਕਿ ਉਹ ਬੱਚੇ ਦਾ ਟੈਲੈਂਟ ਵੇਖਣ ਤੇ ਉਹਨੂੰ ਉਸ ਪਾਸੇ ਹੌਲੀ ਹੌਲੀ ਗਾਈਡ ਕਰਨ।
ਹੂੰ ਮੈਂ ਇੱਕ ਲਾਈਵ ਤੁਹਾਨੂੰ, ਇਹ ਬਹੁਤ ਹਟ ਕੇ ਆ ਪੀਟੀਓ ਤੋਂ।
ਹਾਂ
ਆ ਮੁੰਡਾ ਮੇਰਾ ਮਤਲਬ ਰੀਪਰ ਚਲਾਉਂਦਾ ਰਿਹਾ ਓਨੈਸਟਲੀ ਹੈ ਨਾ, ਵੀਡੀਓ ਦੇ ਉੱਤੇ ਕੋਈ ਚੱਕਰ ਨਹੀਂ ਹੈ, ਠੀਕ ਹੈ
ਠੀਕ ਹੈ ਜੀ। ਜੀ ਜੀ, ਕੋਈ ਮਸਲਾ
ਜੀ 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 ਹਾਂਜੀ
ਠੀਕ ਹੈ।
ਨਹੀਂ, ਆਪਾਂ ਆਪਾਂ ਆਪਾਂ
ਬਾਕੀ ਤੂੰ
ਨਹੀਂ ਨਹੀਂ,
ਬਿਲਕੁਲ ਰਿਐਲਿਟੀ ਕੋਲ ਆ।
ਕਿੰਨਾ ਪੜਿਆ ਹੋਇਆ?
ਮੈਂ ਜੀ ਦੋ ਤਿੰਨ ਹੀ ਪੜ੍ਹਿਆ, ਜ਼ਿਆਦਾ ਨਹੀਂ ਪੜ੍ਹਿਆ ਜੀ।
ਹੈਨਾ? ਅੱਜ ਦੀ ਡੇਟ 'ਚ ਤੇਰੀ ਕਿੰਨੀ ਤਨਖਾਹ ਹੈ?
ਅੱਛਾ ਜੀ।
ਮੇਰੀ ਜੀ ਹੈਗੀ ਆ ਪੈਂਹਠ ਸੱਤਰ ਹਜ਼ਾਰ ਰੁਪਏ ਸੈਲਰੀ ਹੈ ਜੀ।
ਠੀਕ ਆ। ਤੇ ਜਹਾਜ਼ਾਂ 'ਚ ਕਦੋਂ ਦਾ ਘੁੰਮਦਾ?
ਜਹਾਜ਼ਾਂ 'ਚ ਜੀ ਮੈਂ ਘੁੰਮਣ ਲੱਗ ਗਿਆ ਦੋ ਹਜ਼ਾਰ ਪੰਦਰਾਂ ਤੋਂ।
ਤੈਨੂੰ ਨੌਕਰੀ ਕਿੱਥੇ ਮਿਲੀ ਹੈ?
ਮੈਨੂੰ ਹੀ ਨੌਕਰੀ ਇੱਥੇ ਮਿਲੀ ਹੈ ਜੀ।
ਨਹੀਂ ਨਹੀਂ, ਕਿਹੜੀ ਕੰਪਨੀ 'ਚ ਹੈ ਤੂੰ ਤੇ ਲੱਗਿਆ ਕਿੱਦਾਂ ਸੀਗਾ?
ਸਕਾਟ 'ਚ ਆ ਜੀ ਮੈਂ। ਲੱਗਿਆ ਜੀ, ਆਪਾਂ ਪੀਟੀਓ ਟਰਾਲੀ ਤੋਂ ਸਟਾਰਟ ਕੀਤਾ ਸੀਗਾ, ਜਿਵੇਂ ਡੈਮੋ ਐਕਟੀਵਿਟੀ ਤੋਂ ਕੀਤਾ ਸੀਗਾ ਜੀ ਸਟਾਰਟ।
ਹਾਂਜੀ,
ਦੇਖੋ, ਮੈਂ ਇਹਦੀ ਉਹੀ ਦੱਸ ਰਿਹਾ ਨਾ ਵੀ ਇਹ ਮੁੰਡੇ ਮੇਰੇ ਤੋਂ ਪੰਜ ਸੱਤ, ਇਹਨਾਂ ਦਾ ਇੱਕ ਭਰਾ ਹੁੰਦਾ ਰਿਹਾ ਕੋਈ ਮੇਰੇ ਨਾਲ ਕੰਪਨੀ 'ਚ।
ਠੀਕ ਹੈ ਜੀ।
ਮੈਂ ਰੀਪਰ ਲੈ ਲਿਆ, ਮੈਂ ਦੋ ਸਾਲ ਮਹਿੰਦਰਾ ਸੀਗਾ, ਉਹ ਮੈਂ ਕਿਹਾ ਰੀਪਰ ਚਲਾਉਣ ਨੂੰ ਭੇਜੋ ਬੰਦੇ। ਇਹ ਇਹ ਆ ਗਏ ਇੱਕ ਸਾਲ, ਦੋ ਸਾਲ ਇਹਨਾਂ ਰੀਪਰ ਚਲਾਇਆ ਤੇ ਮਤਲਬ ਗੱਲਾਂ ਬਾਤਾਂ ਕਰਦੇ ਰਹਿਣਾ ਇਹਨਾਂ ਨੂੰ ਕੋਈ ਚੀਜ਼ਾਂ।
ਅੱਛਾ ਜੀ, ਠੀਕ ਹੈ ਜੀ। ਅੱਛਾ ਜੀ,
ਦੇਖੋ, ਕੱਲੀ ਨੌਲੇਜ ਨਹੀਂ ਹੁੰਦੀ ਵੀ ਜੇ ਕੰਪਨੀ ਕੋ ਨਟ ਖੋਲ ਕੇ ਆਏ ਤੇ ਮੈਨੂੰ ਰੱਖ ਲਓ ਕੰਪਨੀ ਉਹਨੂੰ ਵੀ, ਨਾਲ ਥੋੜਾ ਦਿਮਾਗ ਇਨੋਵੇਟਿਵ ਚਾਹੀਦਾ ਨਾ।
ਬਿਲਕੁਲ।
ਇਹ ਸਾਡੇ ਤੂੜੀ ਬਣਾਉਂਦੇ ਰਹੇ ਨੂੰ ਆਪਾਂ ਟ੍ਰੇਨ ਟਰੂਨ ਕਰ ਲਿਆ। ਮੁੜ ਕੇ ਮੇਰੇ ਤੋਂ ਕੋਈ ਪ੍ਰੋਜੈਕਟ ਆਇਆ ਤੇ ਮੈਂ ਕੁਝ ਕਰਨਾ ਸੀ, ਆਫ ਰੋਲ ਰੱਖੇ ਸੀ।
ਅੱਛਾ ਜੀ,
ਮੇਰੀ ਕੰਪਨੀ ਦਾ ਸੀਈਓ ਕਹਿੰਦੇ, ਸ਼੍ਰੀਧਰ ਵੀ ਤੂੰ ਸਾਨੂੰ ਸੇਲਸ ਕੋ ਸਪੋਰਟ ਕਰ।
ਠੀਕ ਹੈ।
ਮੈਂ ਕਿਹਾ ਬੰਦੇ ਆਪਣੀ ਪਸੰਦ ਦੇ ਲਵਾਂਗੇ। ਮੈਂ ਨਾ ਬੰਦਿਆਂ ਦਾ ਇੰਟਰਵਿਊ ਕਰਵਾਤਾ।
ਅੱਛਾ ਅੱਛਾ ਜੀ,
ਦੇਖੋ, ਮੈਂ ਰੱਖੇ ਪਰ ਇੰਟਰਵਿਊ ਕਿਸੇ ਹੋਰ ਨੇ ਕੀਤਾ। ਹੁਣ ਜਿੱਦਾਂ ਦੀ ਮੈਨੂੰ ਉਹਨਾਂ ਨੂੰ ਜ਼ਰੂਰਤ ਸੀ, ਉਦਾਂ ਦੇ ਬੰਦੇ ਹੀ ਮੇਰੇ ਤੋਂ ਸਿੱਖਦੇ ਰਹੇ ਦੋ ਤਿੰਨ ਸਾਲ ਨਾਲ ਰਹੇ।
ਠੀਕ ਹੈ।
ਤੇ ਇਹ ਦੇਖੋ, ਦੋ ਤਿੰਨ ਪੜਿਆ ਬੰਦਾ ਕੈਮਰੇ ਸਾਹਮਣੇ ਬੋਲ ਰਿਹਾ ਮੈਂ।
ਇਹ
ਅੱਛਾ ਜੀ,
ਇਹ ਮੇਰੀ ਅੱਜ ਹੈਨਾ, ਹੁਣ
ਕਹਿੰਦਾ ਕਿ ਜੋ ਜੈਨੂਅਨ ਹੋਈ ਹੈ ਜੀ।
ਅੱਛਾ ਜੀ,
ਪੈਂਹਠ ਸੱਤਰ ਹਜ਼ਾਰ ਰੁਪਇਆ, ਗੱਡੀ ਰੱਖੀ ਹੋਈ, ਬੁਲਟ ਰੱਖਿਆ ਹੋਇਆ, ਟਰੈਕਟਰ ਰੱਖਿਆ ਹੋਇਆ, ਹੈਨਾ, ਕੰਪਿਊਟਰ ਕਰਾ ਵੀ ਹੁਣ ਲਿਆ, ਨਾਲ ਕੰਮ ਵੀ ਕਰਦਾ। ਤੇ ਮੈਂ ਕਹਿੰਦਾ ਸਿੱਖਣ ਦੀ ਤਮੰਨਾ ਹੋਣੀ ਚਾਹੀਦੀ, ਪਲੱਸ ਇੱਕ ਬੰਦਾ ਜਿਹਨੂੰ ਕਹਿੰਦੇ ਹੁੰਦੇ ਨਾ ਵੀ ਪਾਥ, ਰਸਤਾ ਦਿਖਾਉਣ ਵਾਲਾ। ਸੋ ਸਾਡੇ ਪਿੰਡਾਂ ਦੇ ਵਿੱਚ, ਸਾਡੇ ਐਜੂਕੇਸ਼ਨ ਸਿਸਟਮ ਦੇ ਵਿੱਚ ਇਹ ਬਹੁਤ ਵੱਡਾ ਫੈਕਟਰ।
ਜੀ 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 ਜੀ,
ਹੁਣ ਮੈਨੂੰ ਇੱਕ ਬੜੀ ਖੁਸ਼ੀ ਹੋ ਰਹੀ ਹੈ, ਤੁਸੀਂ ਮੈਨੂੰ ਲੱਗਦਾ ਆਪਣੇ ਮਾਝੇ ਦੁਆਬੇ, ਚਲੋ ਤੁਸੀਂ ਵੀ ਦੁਆਬੇ ਵਰਗੇ ਹੋ ਜਾਂ ਗੁਰਦਾਸਪੁਰ ਦੇ ਪਹਿਲੇ ਯੂਟਿਊਬਰ ਹੋਣੇ, ਨਹੀਂ ਤਾਂ ਅੱਜ ਦੀ ਡੇਟ 'ਚ ਯੂਟਿਊਬਰ ਹੀ ਸਾਰੇ ਮਾਲਵੇ ਦੇ ਵਿਚਾਰੇ ਆਉਂਦੇ ਆ।
ਹਾਂ।
ਸੋ ਇਹ ਵੀ ਇੱਕ ਟੈਲੈਂਟ ਹੈ ਯਾਰ, ਕੰਮ ਕਰਨਾ ਚਾਹੀਦਾ, ਕਿੱਡੀ ਗੱਲ ਆ, ਦੋ ਸਾਲ ਮਿਹਨਤ ਕਰੋ, ਆਪਣੇ ਆਪ ਹੀ ਪੈਸੇ ਆਣੇ ਸ਼ੁਰੂ ਹੋ ਜਾਂਦੇ ਆ। ਬਿਲਕੁਲ ਸਹੀ ਹੈ,
ਸੋ ਗੱਲ ਇਹ ਹੁੰਦੀ ਹੈ ਕਿ ਜੇ ਐਜੂਕੇਸ਼ਨ ਤੁਹਾਡੇ ਕੋਲ ਹੈਗੀ ਹੈ ਤੇ ਐਜੂਕੇਸ਼ਨ ਕਿਤੇ ਨਾ ਕਿਤੇ ਤੁਹਾਡੇ ਤਰੱਕੀ ਦੇ ਵਿੱਚ ਮੈਟਰ ਕਰਦੀ ਹੈ।
ਮੈਟਰ ਕਰਦੇ।
ਜ਼ਰੂਰੀ ਨਹੀਂ ਹੁੰਦਾ ਕਿ ਐਜੂਕੇਸ਼ਨ ਜਿਹੜੀ ਆਪਾਂ ਨੌਕਰੀ ਵਾਸਤੇ ਹੀ ਜਿਹੜੀ ਉਹ ਲਈ ਆ, ਹਨਾ।
ਹੂੰ
ਪੜ੍ਹਾਈ ਸਿਰਫ ਨੌਕਰੀ ਵਾਸਤੇ ਨਹੀਂ ਕਰਨੀ ਚਾਹੀਦੀ। ਮੈਂ ਤਾਂ ਕਹਿੰਦਾ ਜੀਵਨ ਜਾਂਚ ਨੂੰ ਸਿੱਖਣ ਵਾਸਤੇ ਤੇ ਜੀਵਨ ਦੇ ਵਿੱਚ ਤਰੱਕੀ ਕਰਨ ਲਈ ਜਿਹੜੀ ਐਜੂਕੇਸ਼ਨ ਜ਼ਿਆਦਾ ਜ਼ਰੂਰੀ।
ਨਹੀਂ, ਦੇਖੋ, ਇੱਕ ਆਪਾਂ ਫਿਰ ਜਿਵੇਂ ਬਾਰ-ਬਾਰ ਸਰਕਾਰੀ ਪ੍ਰਾਈਵੇਟ ਤੇ ਇੱਕ ਸਾਡੇ ਸਮਾਜ 'ਚ ਵੀ ਬੜੀ ਚੀਜ਼ ਪ੍ਰਚਲਿਤ ਹੈ।
ਹਾਂ
ਮਤਲਬ ਹੁੰਦਾ ਕੀ ਆ, ਦੇਖੋ, ਇੱਕ ਬੰਦਾ ਪ੍ਰਾਈਵੇਟ ਵਧੀਆ ਜੌਬ ਕਰਦਾ, ਦੋ ਚਾਰ ਪੰਜ ਲੱਖ ਮਿਲਦਾ ਹੈ, ਜਾਂ ਉਹਦਾ ਬਹੁਤ ਤਗੜਾ ਡੈਰੀ ਫਾਰਮ ਹੈ, ਠੀਕ ਹੈ, ਰੱਖੀਆਂ ਨੂੰ ਦੋ ਸੌ ਮੱਝਾਂ, ਲੱਖਾਂ ਕਮਾਉਂਦਾ, ਜਾਂ ਉਹਦਾ ਕੋਈ ਪੋਲਟਰੀ ਫਾਰਮ ਹੈ, ਜਾਂ ਉਹਦੀ ਚਾਲੀ ਕਿੱਲੇ ਜ਼ਮੀਨ ਹੈ।
ਹਾਂ,
ਦੁਆਬੇ 'ਚ ਮਾਲਵੇ ਵਾਲੇ ਤੇ ਜ਼ਮੀਨ ਨੂੰ ਵਧੀਆ ਮੰਨਦੇ ਆ, ਸਾਡੇ ਦੁਆਬੇ ਵਾਲੇ ਨਾ ਸਰਕਾਰੀ ਨੌਕਰੀ ਵਾਲਾ ਚਾਹੀਦਾ। ਇੱਕ ਸਾਡੇ ਨਾ ਕੁੱਟ ਕੇ ਵੀ ਸਾਡਾ ਦਿਮਾਗ 'ਚ ਲੋਕੀ ਸਾਡਾ ਸਮਾਜ ਭਰ ਦਿੰਦਾ, ਮੁੰਡਾ ਕੀ ਕਰਦਾ ਜੀ, ਉਹਦੀ ਤੀਹ ਕਿੱਲੇ ਪੈਲੀ ਹੋਏਗੀ ਨਾ, ਨਾ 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 ਜੀ ਨਹੀਂ, ਉਹਦਾ ਮੈਂ ਕਹਿੰਦਾ ਦੋ ਚਾਰ ਲੱਖ ਰੁਪਇਆ ਮਹੀਨੇ ਦੀ ਸੈਲਰੀ ਹੋਏਗੀ, ਗੱਡੀਆਂ 'ਚ ਘੁੰਮਦਾ ਹੋਏਗਾ, ਹਨਾ।
ਕੁੱਟ ਕੇ ਭਰਿਆ ਪਿਆ।
ਸੋ ਉਹ ਮੁੰਡਾ ਕਿਤੇ ਭਾਵੇਂ ਚਪੜਾਸੀ ਲੱਗਿਆ ਹੋਇਆ ਸਰਕਾਰੀ ਵਾਲਾ, ਤਨਖਾਹ ਕਿੰਨੀ? ਚਾਲੀ ਹਜ਼ਾਰ। ਨਹੀਂ ਸਰ, ਸਰਕਾਰੀ ਹੈ। ਸੋ ਐਂਡ ਆਫ ਦਾ ਡੇ ਸਾਡੇ ਦਿਮਾਗ 'ਚ ਉਹ ਵੀ ਸਰਕਾਰੀ ਇਸ ਕਰਕੇ ਘੁੰਮਦਾ ਵੀ ਯਾਰ ਨਹੀਂ, ਸਾਡੇ ਸਮਾਜ ਨੇ ਸੇਧ ਦਿੱਤੀ। ਹੁਣ ਦੂਸਰਾ, ਕੈਨੇਡਾ ਅਮਰੀਕਾ ਇੰਨੀ ਦੁਨੀਆ ਕਿਉਂ ਜਾਣ ਲੱਗ ਪਈ? ਉਹ ਬਈ ਕੁੜੀਆਂ ਦੇ ਮੁੰਡਿਆਂ ਦੇ ਰਿਸ਼ਤੇ ਹੋਣੇ ਬੰਦ ਹੋ ਗਏ।
ਹਾਂ
ਕੁੜੀ ਵੀ ਉਹਨਾਂ ਰਿਸ਼ਤਾ ਕਰਾਂਦੀ, ਕੁੜੀ ਨੂੰ ਤਾਂ ਇੱਛਾ ਘੱਟ ਹੁੰਦੀ ਅਮਰੀਕਾ ਜਾਂਦੀ, ਉਹਦੇ ਮਾਂ ਪਿਓ ਨੂੰ ਜ਼ਿਆਦਾ ਹੁੰਦੀ ਹੈ ਜੀ ਅਸੀਂ ਰਿਸ਼ਤਾ ਹੀ ਉੱਥੇ ਕਰਨਾ, ਜਿਹੜਾ ਮੁੰਡਾ ਕੈਨੇਡਾ ਗਿਆ, ਅਮਰੀਕਾ ਗਿਆ। ਇੱਥੇ ਮੁੰਡੇ ਵਧੀਆ ਪ੍ਰਾਈਵੇਟ ਨੌਕਰੀਆਂ ਕਰਦੇ, ਚਾਹੇ ਵਧੀਆ ਬਿਜ਼ਨਸ ਨਹੀਂ ਜੀ ਅਮਰੀਕਾ ਲੈਣਾ ਕੈਨੇਡਾ ਲੈਣਾ ਕਰਾਉਣਾ, ਹੈ ਨਾ।
ਜੀ ਜੀ ਜੀ,
ਉਹ ਦਿੱਕਤ ਕੀ ਹੈ, ਉਹ ਸਾਡੇ ਸਮਾਜ ਵੀ ਸਾਡੇ ਦਿਮਾਗ ਦੇ ਵਿੱਚ ਭਰ ਦਿੰਦਾ ਨਾ ਚੀਜ਼ਾਂ, ਉਹ ਫਿਰ ਉਹੀ ਚੱਲਦਾ ਰਹਿੰਦਾ ਵੀ ਸਰਕਾਰੀ ਸਰਕਾਰੀ, ਹੈ ਨਾ।
ਬਿਲਕੁਲ। ਸਰਕਾਰੀ।
ਚਲੋ ਭਾਜੀ, ਬਹੁਤ ਵਧੀਆ ਜਾਣਕਾਰੀ ਹੈ ਤੁਹਾਡੀ।
ਚਲੋ ਠੀਕ ਹੈ,
ਤੇ ਚਲੋ ਇਹ ਵੀ ਆ ਵੀ ਇਹ ਸਾਡੇ ਇਹ ਵੀ ਯੂਥ ਮੋਟੀਵੇਟਰ ਮਿਲ ਗਏ, ਹੈ ਨਾ?
ਚਲੋ ਆਜੋ। ਨਹੀਂ, ਬਹੁਤ ਆ ਸਾਡੇ ਤੋਂ ਇਦਾਂ ਦੇ ਬਹੁਤ ਆ।
ਹਾਂ, ਤੇ ਕੋਈ ਗੱਲ ਨਹੀਂ, ਆਪਾਂ ਇਦਾਂ ਦੀਆਂ ਜਿਹੜੀਆਂ ਵੀਡੀਓ ਦਾ ਹੋਰ ਵੀ ਪਾਉਂਦੇ ਰਿਹਾ ਕਰਾਂਗੇ। ਤੇ ਹੁਣ ਆਪਾਂ ਗੱਲ ਕਰਦੇ ਹਾਂ ਅੱਗੇ ਪੀਟੀਓ ਟਰਾਲੀ ਬਾਰੇ।
ਉਹ ਰਾਹੁਲ, ਰਾਹੁਲ ਇੱਧਰ ਆਈ। ਮੈਂ ਇੱਕ ਇੱਕ ਹੋਰ ਸ਼ਾਟ ਇਹ ਨਾ ਰੱਖ ਲਓ, ਮਸਾਲਾ ਹੀ ਹੈ, ਜਿੰਨੀਆਂ ਮਰਜ਼ੀ ਪਾਈ ਜਾਏ। ਰਾਹੁਲ ਇੱਧਰ ਆ। ਮੈਂ ਮੈਂ ਫਿਰ ਉਹੀ ਕਹਿ ਰਿਹਾ ਵੀ ਇਹ ਬਹੁਤ ਇੰਟਰਸਟਿੰਗ ਹੈ, ਤੁਹਾਡਾ ਵੀ ਇੰਟਰਸਟ ਹੋਇਆ, ਨਹੀਂ ਤਾਂ ਅੱਜ ਤੱਕ ਬੰਦਾ ਟਰਾਲੀਆਂ ਦੀ ਵੀਡੀਓ ਬਣਾਉਂਦਾ। ਸੋ ਹਨਾ, ਮੈਂ ਬਾਰ-ਬਾਰ ਉਹੀ ਕਹਿੰਦਾ ਵੀ ਇੰਡਸਟਰੀ ਨਾਲ ਦੇਸ਼ ਦੀ ਤਰੱਕੀ ਹੁੰਦੀ ਹੈ, ਠੀਕ ਹੈ।
ਜੀ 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 ਹਾਂ, ਬਿਲਕੁਲ ਬਿਲਕੁਲ
ਅੱਜ ਅਮਰੀਕਾ ਦੀ ਤਰੱਕੀ ਹੈ ਇੰਡਸਟਰੀ ਨਾਲ ਹੈ, ਜੇ ਗੂਗਲ ਹੈ, ਫੇਸਬੁੱਕ ਹੈ, ਇੰਸਟਾ ਹੈ, ਸਾਰਾ ਕੁਝ ਉਹਨਾਂ ਦਾ ਹੀ ਹੈ ਨਾ, ਸਾਰਾ ਪੈਸਾ ਸਾਡਾ ਉੱਥੇ ਜਾ ਰਿਹਾ ਨਾ।
ਬਿਲ ਬਿਲਕੁਲ।
ਹੁਣ ਹੁਣ ਦੇ ਮੁੰਡੇ ਦੀ ਹੋ ਗਈ, ਦੇਖੋ ਬੋਲਣ ਤੋਂ ਡਰ ਵੀ ਨਹੀਂ, ਉੱਨੀ ਸਾਲ ਦਾ ਹੋ ਗਿਆ।
ਜੀ ਜੀ।
ਇਹ ਸਾਡੇ ਪਿੰਡ ਦਾ ਮੁੰਡਾ।
ਅੱਛਾ ਜੀ।
ਇੱਕ ਦੇਖੋ ਬਾਹਰ ਇੰਟਰਸਟ ਦੀ ਗੱਲ ਹੁੰਦੀ, ਬਹੁਤ ਸਾਰੇ ਪਿੰਡਾਂ 'ਚ ਦੇਖੋਗੇ, ਤੁਹਾਨੂੰ ਮੈਂ ਵੀਹ ਦਿਖਾ ਦਾਂਗਾ ਬੈਠੇ ਦੇ ਆ।
ਹਾਂ
ਨਾਰਮਲ ਜੀ ਫੈਮਿਲੀ ਦਾ ਬੰਦਾ, ਡੈਡੀ ਇਹਦਾ ਦਿਹਾੜੀ ਕਰਦਾ।
ਜੀ ਜੀ ਠੀਕ ਹੈ।
ਇਹ ਦਸਵੀਂ 'ਚ ਪੜਦਾ ਪੜਦਾ ਨਾ ਇਹ ਸਾਡੇ ਤੋਂ ਨਾ ਦੋ ਘੰਟੇ ਆਣਾ ਸ਼ੁਰੂ ਹੋ ਗਿਆ।
ਅੱਛਾ ਜੀ।
ਮਤਲਬ ਉਦੋਂ ਚਲੋ ਅਠਾਰਾਂ ਤੋਂ ਥੱਲੇ ਹੀਗਾ, ਜਿੱਦਾਂ ਫੋਰਨ ਦੇ ਵਿੱਚ ਵੀ ਤੁਸੀਂ ਦੇਖੋਗੇ, ਉਹ ਭਾਵੇਂ ਕਿੱਡੇ ਵੀ ਅਮੀਰ ਦਾ ਨਿਆਣਾ, ਉਹ ਦੋ ਘੰਟੇ ਕਿਤੇ ਨਾ ਕਿਤੇ ਰੈਸਟੋਰੈਂਟ 'ਚ ਬਿੱਲ ਕੱਟਣ, ਕਿਤੇ ਕੁਛ ਅਕਾਊਂਟ ਦਾ ਕੰਮ ਕਰਨ ਚੱਲ ਜਾਂਦਾ, ਉਹਦੀ ਪਾਕਟ ਮਨੀ ਆਣੀ ਸ਼ੁਰੂ ਹੋ ਜਾਂਦੀ ਹੈ।
ਜੀ ਜੀ ਇੱਕ ਪਾਕਟ ਮਨੀ ਤੇ ਇੱਕ ਉਹਨਾਂ ਦਾ ਇਹ ਹੁੰਦਾ ਕਿ ਚਲੋ ਘੱਟੋ ਘੱਟ ਆਪਣੇ ਰਿਸਪੌਂਸਿਬਿਲਟੀ ਨੂੰ ਨੇੜੇ ਤੋਂ ਸਮਝਣਾ ਸ਼ੁਰੂ ਕਰੋ।
ਇਹ ਦਸਵੀਂ ਇਹਨ ਪੜ੍ਹਦੇ ਪੜ੍ਹਦਾ ਆ ਜਾਣਾ, ਪਹਿਲੇ ਇਹਨੇ ਸਵੇਰੇ ਕਲਾਸ ਲਗਾਣੀ, ਸ਼ਾਮ ਨੂੰ ਇਹਨੂੰ ਸੌ ਰੁਪਇਆ ਦਿੰਦੇ ਰਹੇ ਇੱਕ ਦਿਨ ਦਾ।
ਅੱਛਾ ਜੀ।
ਇਹ ਤਿੰਨ ਘੰਟੇ ਸਾਡੇ ਕੰਮ ਕਰਦਾ ਰਿਹਾ।
ਅੱਛਾ ਜੀ। ਠੀਕ ਹੈ ਜੀ।
ਫਿਰ ਇਹ ਡਿਪਲੋਮਾ ਕਰਨ ਲੱਗ ਪਿਆ ਇਲੈਕਟ੍ਰੀਕਲ ਦਾ, ਉਹਦੇ ਵਿੱਚ ਇਹਨੂੰ ਇੰਗਲਿਸ਼ ਵੀ ਸਮਝ ਰਹੀ ਹੈ, ਡਰ ਕੇ ਭੱਜਾ।
ਅੱਛਾ ਜੀ।
ਉੱਥੇ ਵੀ ਇਹਨੇ ਅੱਧਾ, ਮਤਲਬ ਜਿੰਨੇ ਦਿਨ ਜਾਣਾ, ਦੋ ਤਿੰਨ ਦਿਨ ਸਾਡੇ ਕੰਮ ਕਰ ਲੈਣਾ, ਇਹ ਚਾਰ ਪੰਜ ਹਜ਼ਾਰ ਰੁਪਇਆ ਕਮਾਉਣ ਲੱਗ ਪਿਆ।
ਜੀ ਠੀਕ ਹੈ।
ਫਿਰ ਇਹਨੇ ਆਈਟੀਆਈ ਨਾਲ ਐਡਮਿਸ਼ਨ ਲਿਆ, ਕਿਤੇ ਉੱਧਰ ਚੱਲ ਜਾਂਦਾ, ਕਿਤੇ ਇੱਧਰ ਆ ਜਾਂਦਾ।
ਅੱਛਾ ਜੀ। ਠੀਕ ਹੈ।
ਹੁਣ ਇਹਨੂੰ ਅਸੀਂ ਬਾਰਾਂ ਹਜ਼ਾਰ ਰੁਪਇਆ ਤਨਖਾਹ ਦਿੰਦੇ ਆ। ਮਤਲਬ ਇਹਨੇ ਵੈਲਡਿੰਗ ਵੀ ਇੱਥੋਂ ਸਿੱਖੀ ਆ, ਦੋ ਸਾਲ ਹੀ ਹੋਏ ਹੋਣਾ ਤੈਨੂੰ ਹਨਾ ਹਨਾ ਬਾਰਾਂ ਹਜ਼ਾਰ ਰੁਪਏ ਨੂੰ ਤਨਖਾਹ ਦਿੰਦੇ ਆ, ਤਿੰਨ ਚਾਰ ਹਜ਼ਾਰ ਰੁਪਇਆ ਓਵਰ ਟਾਈਮ ਬਣਾ ਲੈਂਦਾ।
ਅੱਛਾ ਜੀ। ਠੀਕ ਹੈ।
ਸੋ ਪੰਦਰਾਂ ਸੋਲਾਂ ਹਜ਼ਾਰ ਰੁਪਇਆ ਉੱਨੀ ਸਾਲ ਦੇ ਵਿੱਚ ਪਿੰਡ 'ਚ ਕਮਾ ਰਿਹਾ, ਤਾਂ ਕੋਈ ਖਰਚਾ ਨਹੀਂ, ਪੈਦਲ ਆਣਾ, ਪੈਦਲ ਜਾਣਾ, ਚੱਲ ਜਾਣਾ, ਗੱਲ ਖਤਮ।
ਅੱਛਾ ਜੀ। ਤੇ ਨਾਲ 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 ਪੜ੍ਹਦਾ ਵੀ ਹੈ।
ਨਾ ਨਾ ਇਹਦੀ ਨਾ ਇਹਦੀ ਮਾਂ ਨੂੰ ਡਰ, ਨਾ ਪਿਓ ਨੂੰ ਡਰ ਵੀ ਅੱਖਾਂ ਦੇ ਸਾਹਮਣੇ ਹੈ, ਨਾ ਰੋਡ ਤੇ ਜਾ ਰਿਹਾ, ਨਾ ਠੰਡ ਤੇ ਜਾ ਰਿਹਾ, ਨਾ ਗਰਮੀ ਤੇ ਜਾ ਰਿਹਾ।
ਹਾਂ, ਨਾਲੇ ਨਸ਼ੇ ਪੱਤੇ ਤੋਂ ਦੂਰ।
ਨਸ਼ੇ ਪੱਤੇ ਤੋਂ ਦੂਰ, ਇੱਥੇ ਸਾਡੀਆਂ ਨਜ਼ਰਾਂ 'ਚ ਕਦੀ ਵੀ ਇੱਥੇ ਆ ਜਾਂਦੇ ਆ ਨਾ।
ਹਾਂ ਹਾਂ।
ਸੋ ਮੈਂ ਉਹੀ ਵਾਰ-ਵਾਰ ਕਹਿੰਦਾ ਵੀ ਸਾਡੇ ਜਿੰਨੀ ਜ਼ਿਆਦਾ ਤੋਂ ਜ਼ਿਆਦਾ ਇੰਡਸਟਰੀ ਲੱਗੇ, ਪਿੰਡਾਂ 'ਚ ਲੱਗਣੀ ਚਾਹੀਦੀ ਹੈ।
ਜੀ ਜੀ ਬਿਲਕੁਲ।
ਇੱਕ ਤੇ ਕੰਪਨੀ ਨੂੰ ਫਾਇਦਾ, ਉਹਦੇ ਖਰਚੇ ਘੱਟ ਜਾਂਦੇ ਆ, ਦੂਸਰਾ ਇੰਪਲੋਇਮੈਂਟ ਨੂੰ ਵੀ ਫਾਇਦਾ ਵੀ ਉੱਥੇ ਉਹਨਾਂ ਦੇ ਵੀ ਖਰਚੇ ਘੱਟ ਜਾਂਦੇ, ਉਹਨਾਂ ਨੂੰ ਆਉਣ ਜਾਣ ਦੀ ਦਿੱਕਤ ਪਰੇਸ਼ਾਨੀ ਨਹੀਂ ਹੁੰਦੀ।
ਹਾਂ, ਬਿਲਕੁਲ। ਬਹੁਤ ਵਧੀਆ ਭਾਈ ਜਾਣਕਾਰੀ। ਚਲੋ ਇੱਦਾਂ ਚੱਲਦੇ ਰਵਾਂਗੇ ਆਪਾਂ ਤੇ ਹੁਣ ਅੱਗੇ ਚੱਲਦੇ ਹਾਂ ਜੀ।
ਆ ਜਾਓ।